ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਨਵੇਂ ਤਰੀਕੇ ਦੇ ਨਾਲ ਕਣਕ ਪਾਉਣੀ ਦੱਸਾਂਗੇ ਡਰੰਮਾਂ ਦੇ ਵਿੱਚ। ਕਣਕ ਨੂੰ ਲੰਮੇ ਸਮੇਂ ਤੱਕ ਕਿਸ ਤਰ੍ਹਾਂ ਸਟੋਰ ਕਰ ਸਕਦੇ ਹੋ। ਅੱਜ ਤੱਕ ਇਹ ਕਿਸੇ ਵੀ ਵੀਡੀਓ ਕਿਸੇ ਵੀ ਚੈਨਲ 'ਤੇ, ਕਿਸੇ ਫੇਸਬੁੱਕ ਚੈਨਲ 'ਤੇ ਜਾਂ ਇੰਸਟਾਗ੍ਰਾਮ, YouTube 'ਤੇ ਕਿਤੇ ਵੀ ਤੁਹਾਨੂੰ ਮਿਲੇਗੀ। ਸੋ ਅਸੀਂ ਲੰਮੇ ਸਮੇਂ ਤੱਕ ਕਣਕ ਨੂੰ ਸਟੋਰ ਕਿਸ ਤਰ੍ਹਾਂ ਕਰ ਸਕਦੇ ਹੋ, ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ ਸਾਰਾ ਕੁਝ ਵਿਖਾਵਾਂਗੇ। ਆਪਣੀ ਆਟਾ ਚੱਕੀ ਹੈ ਜੀ। ਆਪਾਂ ਹਰ ਸਾਲ ਲੰਮੇ ਸਮੇਂ ਤੱਕ ਕਣਕ ਨੂੰ ਕਿਸ ਤਰ੍ਹਾਂ ਸਟੋਰ ਕਰਦੇ ਹਾਂ, ਇਸੇ ਤਰੀਕੇ ਨਾਲ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ। ਸੋ ਆਪਾਂ ਨੂੰ ਚਾਹੀਦੀਆਂ ਕੀ ਕੀ ਚੀਜ਼ਾਂ ਆ, ਘਰ 'ਚੋਂ ਅਵੇਲੇਬਲ ਹੋ ਜਾਏਗੀਆਂ। ਇਹ ਜੀ ਹਲਦੀ ਆ, ਹਲਦੀ ਆਪਾਂ ਨੂੰ ਘਰ 'ਚੋਂ ਹੀ ਮਿਲ ਜੇਗੀ, ਆਪਾਂ ਰਸੋਈ ਘਰ 'ਚ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਆ। ਸੋ ਅਜਵਾਇਣ ਆ ਜੀ, ਖਾਣ ਵਾਲੀ ਅਜਵਾਇਣ, ਇਹ ਵੀ ਆਪਾਂ ਵਿੱਚ ਪਾ ਦਾਂਗੇ। ਦੇਖ ਲਓ ਜੀ, ਜਿਸ ਤਰ੍ਹਾਂ ਵੀਡੀਓ ਚੱਲ ਰਿਹਾ ਆ, ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਇਸੇ ਤਰੀਕੇ ਨਾਲ ਤੁਸੀਂ ਚੀਜ਼ਾਂ ਲੈ ਲੈਣੀਆਂ ਆ। ਲਾਲ ਮਿਰਚ ਜੇ ਅਗਰ ਸਾਬਤ ਕਿਤੋਂ ਮਿਲ ਜੇ ਤਾਂ ਹੋਰ ਵਧੀਆ, ਨਹੀਂ ਤਾਂ ਪੀਸੀ ਲਾਲ ਮਿਰਚ ਵੀ ਤੁਹਾਨੂੰ ਮਿਲ ਹੀ ਸਕਦੀ ਆ ਘਰ 'ਚੋਂ। ਇਹ ਆਪਾਂ ਨੂੰ ਪੈਕਟ ਘਰ ਤੋਂ ਮਿਲ ਗਿਆ ਜੀ ਸੁੱਕੀ ਲਾਲ ਮਿਰਚ ਦਾ। ਸੋ ਇਹ ਵੀ ਆਪਾਂ ਜਿਹੜਾ ਪਾਊਡਰ ਇਹਦਾ ਲਾਲ ਮਿਰਚ ਦਾ, ਇਹ ਵੀ ਵਿੱਚ ਪਾ ਕੇ ਆਪਾਂ ਮਿਕਸ ਕਰ ਦੇਣਾ ਆ। ਸੋ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੁਸੀਂ ਬਰਤਨ ਵਿੱਚ ਵੀ ਕਿਸੇ ਦੇ ਪਾ ਕੇ ਮਿਕਸ ਕਰ ਸਕਦੇ ਹੋ। ਸੋ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡਾ ਸ਼ੇਅਰ ਬਹੁਤ ਜ਼ਰੂਰੀ ਹੁੰਦਾ ਹੈ। ਵੀਡੀਓ ਨੂੰ ਬਹੁਤ ਤੁਸੀਂ ਪਿਆਰ ਦਿੰਦੇ ਹੋ। ਜੇਕਰ ਤੁਸੀਂ ਅਜੇ ਤੱਕ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਅਜਵਾਇਣ ਥੋੜ੍ਹੀ ਸੀ ਹੋਰ ਆਪਾਂ ਪਾ ਲਾਂਗੇ ਜੀ। ਆਪਾਂ ਦੋ ਡਰੰਮਾਂ ਵਾਸਤੇ ਇਹ ਸਾਰਾ ਸਮਾਨ ਬਣਾ ਰਹੇ ਹਾਂ। ਜੇਕਰ ਤੁਸੀਂ ਵੱਧ ਡਰੰਮਾਂ ਵਿੱਚ ਪਾਉਂਦੇ ਆ ਤਾਂ ਓਨੀ ਆਪਾਂ ਕੁਆਂਟਿਟੀ ਵਧਾ ਸਕਦੇ ਹਾਂ। ਸੋ ਅੱਗੇ ਆਪਾਂ ਨੂੰ ਕੀ ਕੀ ਚਾਹੀਦਾ ਹੈ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਜੀ ਅੱਗ। ਅੱਗ ਕਿਸ ਤਰ੍ਹਾਂ ਚਾਹੀਦੀ ਹੈ ਜੀ? ਇਹ ਅੰਗਿਆਰੀਆਂ ਆ, ਅੰਗਿਆਰੀਆਂ ਇਹ ਆਪਾਂ ਜੀ ਪਾਥੀਆਂ ਪਈਆਂ ਸੀ, ਪਾਥੀਆਂ ਤੋਂ ਆਪਾਂ ਬਣਾਈਆਂ ਆ। ਅੱਗ ਜਿਹੜੀ ਆਪਾਂ ਚੁੱਲ੍ਹੇ ਦੀ ਅੱਗ ਹੁੰਦੀ ਆ, ਜੇਕਰ ਕੋਲੇ ਦੀ ਮਿਲ ਜਾਂਦੀ ਹੈ, ਲੱਕੜੀ ਦਾ ਕੋਲਾ, ਉਹ ਵੀ ਵਧੀਆ ਹੈ। ਸੋ ਦੋ ਬਰਤਨਾਂ ਦੇ ਵਿੱਚ ਆਪਾਂ ਇਹ ਚੀਜ਼ਾਂ ਅੱਗ ਕੱਢ ਲਈ ਹੈ ਸਾਰੀ, ਅੰਗਿਆਰੀਆਂ ਦੇਖ ਲਓ ਜੀ। ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਕੁੱਟ ਲਾਂਗੇ। ਆਹ ਦੇਖ ਲਓ ਜੀ, ਆਪਾਂ ਛੋਟੇ ਟੁਕੜੇ ਕਰ ਲਾਂਗੇ ਅੱਗ ਦੇ। ਅਤੇ ਜਿੰਨੀ ਭਭੂਤੀ ਤਿਆਰ ਹੋਈ ਆ, ਦੋ ਦੋ ਜਗ੍ਹਾ ਆਪਾਂ ਪਾ ਦੇਣੀ ਹੈ। ਆਹ ਦੇਖ ਲਓ ਜੀ, ਭਭੂਤੀ ਇਹ ਪਾਤੀ ਜੀ, ਓਮ ਨਮः ਸਵਾਹਾ, ਭਭੂਤੀ ਡਿੱਗ ਗਈ ਜੀ। ਅਤੇ ਇਹ ਆਪਾਂ ਡਰੰਮ ਦੇ ਵਿੱਚ ਰੱਖ ਦੇਣੀ ਹੈ ਭਭੂਤੀ ਜੀ। ਡਰੰਮ ਵਿੱਚ ਰੱਖਣ ਦਾ ਫਾਇਦਾ ਹੈ ਜੀ, ਜਿੰਨਾ ਵੀ ਇਹਦਾ ਧੂੰਆਂ ਹੋਏਗਾ, ਆਹ ਦੇਖ ਲਓ ਜੀ, ਇਹ ਅੰਦਰ ਹੀ ਰਹੇਗਾ ਅਤੇ ਡਰੰਮਾਂ ਦਾ ਲੋਹਾ ਜਿਹੜਾ ਆ ਕੌੜਾ ਹੋ ਜਾਂਦਾ ਆ। ਇਸ ਦੇ ਨਾਲ ਜਿਹੜੀ ਆ ਕਣਕ ਨਹੀਂ ਲੱਗਦੀ ਨਹੀਂ ਆ, ਖਰਾਬ ਨਹੀਂ ਹੁੰਦੀ, ਸੁਸਰੀ ਨਹੀਂ ਚੜ੍ਹਦੀ ਜੀ। ਸੋ ਇਸੇ ਤਰ੍ਹਾਂ ਆਪਾਂ ਦੂਜੇ ਡਰੰਮ ਵਿੱਚ ਵੀ ਬਣਾ ਕੇ ਰੱਖ ਲਾਂਗੇ। ਸੋ ਦੂਜਾ ਫਰਾਈ ਪੈਨ ਲੈ ਲਿਆ ਜੀ ਆਪਾਂ, ਕੜਾਹੀ, ਉਹਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਹੀ ਛੋਟੇ ਟੁਕੜੇ ਕਰ ਲੈਣੇ ਆ ਅੰਗਿਆਰੀਆਂ ਦੇ। ਅਤੇ ਜਿਹੜੀ ਬਾਕੀ ਦੀ ਭਭੂਤੀ ਆ, ਉਹ ਵੀ ਇੱਥੇ ਆਪਾਂ ਪਾਵਾਂਗੇ ਜੀ।
ਇਹ ਲਓ ਜੀ, ਆਪਾਂ ਪਾਤੀ ਜੀ ਭਭੂਤੀ, ਓਮ ਨਮः ਸਵਾਹਾ। ਆਹ ਜੀ ਭਭੂਤੀ ਸਾਰੀ ਪਾਤੀ ਜੀ ਆਪਾਂ, ਜਿੰਨੀ ਪੈਕਟ 'ਚ ਪਈ ਹੋਈ ਸਾਰੀ ਪਾਤੀ। ਤੇ ਇਹ ਵੀ ਆਪਾਂ ਬਲਦੀ ਬਲਦੀ ਵਿੱਚ ਰੱਖ ਦੇਣੀ ਹੈ। ਸੋ ਡਰੰਮਾਂ ਨੂੰ ਚੰਗੀ ਤਰ੍ਹਾਂ ਬੰਦ ਕਰ ਦੇਣਾ ਆ, ਤਾਂ ਜੋ ਹਵਾ ਜਿਹੜੀ ਹੈ ਬਾਹਰ ਨਾ ਨਿਕਲ ਸਕੇ ਤੇ ਅੰਦਰ ਦੀ ਅੰਦਰ ਹੀ ਧੂੰਆਂ ਜਿਹੜਾ ਆ ਜਮ੍ਹਾਂ ਹੋਈ ਜਾਵੇਗਾ। ਇਹਨੂੰ 1-2 ਘੰਟੇ ਵਾਸਤੇ ਰਹਿਣ ਦੇਣਾ ਆ, ਤਾਂ ਜੋ ਅੱਗ ਜਿਹੜੀ ਸ਼ਾਂਤ ਹੋ ਜੇ, ਧੂੰਆਂ ਵਿੱਚੇ ਰਹੇਗਾ। ਫਿਰ ਇਸ ਤੋਂ ਬਾਅਦ ਆਪਾਂ ਕਣਕ ਜਿਹੜੀ ਹੈ ਡਰੰਮਾਂ ਦੇ ਵਿੱਚ ਪਾ ਕੇ, ਤੇ ਇਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਮਿੱਟੀ। ਮਿੱਟੀ ਆਪਾਂ ਦੇਖ ਲਓ ਜੀ ਬਣਾ ਲਈ ਹੈ, ਤਿਆਰ ਕਰ ਲਈ ਹੈ। ਮਿੱਟੀ ਦਾ ਕੰਮ ਇਹ ਹੈ ਜੀ, ਬਾਹਰ ਦੀ ਹਵਾ ਕ੍ਰੋਸ ਨਾ ਹੋਵੇਗੀ, ਅੰਦਰ ਨਾ ਜਾਏਗੀ ਤੇ ਕਣਕ ਜਿਹੜੀ ਹੈ ਲੰਮੇ ਸਮੇਂ ਤੱਕ ਸਟੋਰ ਹੋਵੇਗੀ। ਇਸ ਤਰ੍ਹਾਂ ਆਪਾਂ ਜਿਹੜੀ ਮਿੱਟੀ ਹੈ ਤਿਆਰ ਕਰਕੇ ਤੇ ਡਰੰਮਾਂ ਦੇ ਉੱਪਰ ਹੇਠ ਵਾਲੇ ਮੂੰਹ 'ਤੇ ਵੀ ਲਾ ਦੇਣੀ ਹੈ ਜੀ, ਉੱਪਰ ਵਾਲੇ ਮੂੰਹ 'ਤੇ ਵੀ ਲਾ ਦੇਣੀ ਹੈ। ਸੋ ਤੁਸੀਂ ਵੀਡੀਓ ਦੇ ਵਿੱਚ ਜੁੜੇ ਰਹੋ, ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਜਿੰਨੀ ਵੀ ਮਿੱਟੀ ਤਿਆਰ ਕੀਤੀ ਸੀ ਆਪਾਂ, ਇਹ ਡਰੰਮਾਂ ਦੇ ਉੱਪਰ ਲਗਾ ਦਾਂਗੇ। ਦੇਖ ਲਓ ਜੀ, ਜਿਸ ਤਰ੍ਹਾਂ ਵੀਡੀਓ ਚੱਲ ਰਿਹਾ ਉਸੇ ਤਰ੍ਹਾਂ ਕਰੀ ਜਾਣਾ ਤੁਸੀਂ। ਤੇ ਕਣਕ ਜਿਹੜੀ ਹੈ ਜੀ ਲੰਮੇ ਸਮੇਂ ਤੱਕ ਸਟੋਰ ਹੋ ਸਕਦੀ ਹੈ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਕੈਮੀਕਲ ਤੋਂ। ਤੇ ਨਵੇਂ ਤਰੀਕੇ ਦੇ ਨਾਲ ਇਸ ਤਰ੍ਹਾਂ ਕਣਕ ਤੁਸੀਂ ਪਾ ਸਕਦੇ ਆ। ਤੇ ਡਰੰਮਾਂ ਦੇ ਆਪਾਂ ਉੱਪਰ ਮਿੱਟੀ ਲਾਤੀ ਹੈ ਚੰਗੀ ਤਰ੍ਹਾਂ। ਸੋ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਵਿੱਚ ਜ਼ਰੂਰ ਸ਼ੇਅਰ ਕਰਿਓ। ਸੋ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ ਧੰਨਵਾਦ। ਜੁੜੇ ਰਹੋ ਆਪਣੇ ਪੇਜ ਦੇ ਨਾਲ। ਸਤਿ ਸ੍ਰੀ ਅਕਾਲ।